ਥੋੜ੍ਹੇ ਦਿਨ ਪਹਿਲਾਂ ਦੀ ਖਬਰ ਆ, ਬੜਾ ਦੁੱਖ ਹੋਇਆ ਸੁਣ ਕੇ ਮਹਾਨ ਕੋਸ਼ ਪਾੜਨ ਦਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ। ਮਹਾਂਪੁਰਖ ਬਾਬਾ ਕਾਹਨ ਸਿੰਘ ਨਾਭਾ ਜੀ, ਅੱਜ ਦੇ ਸਮੇਂ ਦਾ ਗੂਗਲ ਆ, ਤੁਹਾਨੂੰ ਜੋ ਪੁੱਛਣਾ ਤੁਸੀਂ ਉੱਥੋਂ ਪੁੱਛ ਸਕਦੇ ਆ। ਲੇਕਿਨ ਜਦੋਂ ਗੂਗਲ ਨਹੀਂ ਸੀਗਾ, ਉਸ ਸਮੇਂ ਦੇ ਜ਼ਮਾਨੇ ਦਾ ਏ ਗ੍ਰੇਡ ਗੂਗਲ ਸੀਗਾ ਮਹਾਨ ਕੋਸ਼, ਜਿਹਦੇ 'ਚ ਪਤਾ ਨਹੀਂ ਕਿੰਨੇ ਕੁ ਬੇਸ਼ੁਮਾਰ ਸ਼ਬਦ ਨੇ, ਕਿੰਨੀਆਂ ਕੁ ਭਾਸ਼ਾਵਾਂ, ਯਾਨੀ ਕਾਹਨ ਸਿੰਘ ਨਾਭਾ ਜੀ ਦੀ ਉਮਰ ਦੀ ਕਮਾਈ ਆ। ਅੱਜ ਦੇ ਸਮੇਂ ਜੇ PhD ਕਰਨੀ ਹੋਵੇ, ਤੁਹਾਨੂੰ ਇੱਕ ਕਿਤਾਬ ਲਿਖਣੀ ਪੈਂਦੀ ਆ, ਭਾਵੇਂ ਕਿਸੇ ਦੀ ਲਿਖ ਲਓ, ਲੋਕੀ ਇੱਧਰੋਂ ਉੱਧਰੋਂ ਫੜ ਕੇ ਕਿਸੇ ਦੀਆਂ ਕਿਤਾਬਾਂ ਲਿਖ ਦਿੰਦੇ ਨੇ। ਲੇਕਿਨ ਭਾਈ ਕਾਹਨ ਸਿੰਘ ਨਾਭਾ ਨੇ ਇਹਦੇ ਉਹਦੀ ਕਿਸੇ ਦੀ ਕਿਤਾਬ ਲੈ ਕੇ ਨਹੀਂ ਆਪਣੀ ਕਿਤਾਬ ਲਿਖੀ। ਕਾਹਨ ਸਿੰਘ ਨਾਭਾ ਜੀ ਨੇ ਆਪਣੀ ਉਮਰ ਦੀ ਘਾਲਣਾ ਘਾਲੀ, ਫਿਰ ਉਹਨਾਂ ਨੇ ਉਹ ਗ੍ਰੰਥ ਪੰਥ ਦੀ ਦੇਣ ਦਿੱਤਾ, ਉਹ ਵੀ ਪੰਜਾਬੀ ਦੇ ਵਿੱਚ, ਜਿਹਨੂੰ ਕੋਈ ਹਾਰੀ ਸਾਰੀ ਤੇ ਨਹੀਂ ਪੜ੍ਹ ਸਕਦਾ, ਲੇਕਿਨ ਪੜ੍ਹਨ ਵਾਲੇ ਕੋਲ ਇੱਕ ਇਤਿਹਾਸ ਦਾ ਗ੍ਰੰਥ ਹੋਵੇ ਤੇ ਇੱਕ ਮਹਾਨ ਕੋਸ਼ ਹੋਵੇ, ਉਹ ਜਿਹੜੀ ਮਰਜ਼ੀ ਕਥਾ ਕਰ ਸੁਣਾ ਸਕਦਾ ਆ। ਇੰਨਾ ਗਿਆਨ ਸੀਗਾ ਮਹਾਨ ਕੋਸ਼ ਦੇ ਵਿੱਚ, ਤੇ ਅੱਜ ਉਹਨੂੰ ਪਾੜਿਆ ਗਿਆ ਆ। ਤਿੰਨ ਟਰੱਕ ਭਰ ਕੇ ਗੋਇੰਦਵਾਲ ਸਾਹਿਬ ਆਏ ਨੇ ਉਹਦਾ ਸੰਸਕਾਰ ਕਰਨ ਵਾਸਤੇ, ਜਿਹੜਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪਾੜੇ ਗਏ ਨੇ। ਇਸ ਤਰ੍ਹਾਂ ਤਾਂ ਸਾਡੀ ਵਿੱਦਿਆ ਗਈ, ਗਰਕ ਜਾਣੀ ਆ। ਸਾਨੂੰ ਮੌਕਾ ਸੰਭਾਲਣਾ ਪੈਣਾ ਆ। ਮੌਕਾ ਹੀ ਆ, ਜੇ ਅਸੀਂ ਸੰਭਾਲ ਲਈਏ ਚੰਗੀ ਗੱਲ ਆ, ਨਹੀਂ ਤਾਂ ਅਗਲੇ ਤਾਂ ਸੰਭਾਲ ਹੀ ਲੈਣਗੇ। ਸਾਡੇ ਵੱਡਿਆਂ ਨੇ ਮੌਕਾ ਸੰਭਾਲਿਆ ਸੀਗਾ, ਤਾਂ ਕਰਕੇ ਕੋਈ ਗੱਲ ਨਹੀਂ ਕਰ ਸਕਦਾ ਸੀ ਸਾਨੂੰ। ਲੇਕਿਨ ਅੱਜ ਅਸੀਂ ਅਗਲਿਆਂ ਨੂੰ ਮੌਕੇ ਹੀ ਦੇਈ ਜਾਂਦੇ ਹਾਂ ਆਪਸ ਦੇ ਵਿੱਚ ਲੜ ਲੜ ਕੇ।